ਹਾਂਜੀ, ਹਾਂਜੀ, ਹਾਂਜੀ।
ਜ਼ਮੀਨੀ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇਸ ਸਮਾਗਮ ਦੇ ਵਿੱਚ ਸਾਡੀ ਸੀਨੀਅਰ ਅੰਤ ਹੋਇਆ ਹੈ। ਅੱਜ ਉਸ ਸਥਾਨ ਦੇ ਉੱਤੋਂ ਸਾਡੇ ਬਹੁਤ ਹੀ ਸਤਿਕਾਰ, ਜਿਨ੍ਹਾਂ ਨੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਦਰਦ ਨੂੰ ਸਮਝਿਆ ਅਤੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ
ਅੰਦਰਲੇ ਸ਼ਾਟ ਮਾਰਿਆ ਤੁਹਾਨੂੰ ਮੈਂ।
ਸਾਡੇ ਦੇਸ਼ ਦੇ ਨੈਸ਼ਨਲ ਰਾਜਨੀਤੀ ਦੇ
ਹੈਲੋ, ਹੈਲੋ ਕਰ ਦਿਓ ਮਾੜਾ ਜਿਹਾ WhatsApp ਤੇ।
ਸਰਦਾਰ ਨਵਜੋਤ ਵਾਹਿਗੁਰੂ ਜੀ ਕੀ ਫਤਿਹ।
ਮੇਰੀ ਫੋਟੋ ਨਾ ਲਗਾ।
ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਰੈਲੀ 'ਚ ਪਹੁੰਚੇ ਇਸ ਹਲਕੇ
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ। ਇਹ ਕਿ ਆਪਾਂ ਸਿੱਧੂ ਸਾਹਿਬ ਨੂੰ ਦਿਖਾਉਣਾ ਵੀ ਅਸੀਂ ਸਾਰੇ ਤੁਹਾਡੇ ਨਾਲ ਹੈ। ਜਦੋਂ ਵੀ ਮੈਂ ਨਾਅਰਾ ਲਗਾਵਾਂਗਾ, ਤੁਸੀਂ ਸਾਰਿਆਂ ਨੇ ਹੱਥ ਖੜੇ ਕਰਕੇ
ਸਾਰੇ ਦਰਸ਼ਕਾਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸਿੱਧੂ ਸਾਹਿਬ ਦਾ ਮਾਣ ਵਧਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ
ਹਾਂ, ਛੋਟੀ,
ਛੋਟੀ, ਛੋਟੀ, ਅੱਜ ਪੂਰੀ ਕਰਤੀ।
ਰੈਲੀ ਕਰ ਦੋ ਮਾੜੀ, ਰੈਲੀ ਛੋਟੀ, ਸ਼ਾਰਟਕਟ।
ਜੋ ਅੱਜ ਵਿਕਾਸ ਰੈਲੀ ਦਾ ਨਾਮ ਰੱਖਿਆ ਗਿਆ ਜੀ।
ਇਹ ਤਾਂ ਤੁਹਾਡਾ ਫਰਜ਼ ਹੈ ਦੱਸਣਾ, ਮਿੱਤਰ ਪਿਆਰਿਆ। ਦੇਖ, ਇੱਕ ਵਰਕਰ ਨੂੰ ਇੰਨਾ ਮਾਣ ਬਖਸ਼ਿਆ, ਸਾਰੇ ਪੰਜਾਬ 'ਚ ਜਾਊਂ, ਲੋਕਾਂ ਨੂੰ ਗੁਰੂ ਦੇ ਫਲਸਫੇ ਨਾਲ ਜੋੜੂੰ। ਪਿਛਲੇ ਪੰਜ ਛੇ ਮੁੱਖ ਮੰਤਰੀ, ਪੰਜ ਮੁੱਖ ਮੰਤਰੀ ਜਿਹੜੇ ਆਏ, ਬੇਮੁਖ ਹੋਏ ਗੁਰੂ ਤੋਂ, ਸਮਝ ਰਹੇ ਹੋ? ਆਪਣਾ ਧੰਦਾ ਕਰਦੇ ਰਹੇ, ਸਰਬੱਤ ਦੇ ਭਲੇ ਦੀ ਥਾਂ ਦੇ ਉੱਤੇ ਆਪਣੇ ਘਰ ਭਰਦੇ ਰਹੇ ਤੇ ਕਿੱਥੇ ਨਹੀਂ ਗਏ। ਅੱਜ ਰੁਲੇ ਪਏ ਆ, ਲੱਭਦਾ ਨਹੀਂ ਕੋਈ, ਇਹ ਵੀ ਨਹੀਂ ਲੱਭਣਾ। ਮੈਂ ਤੇ ਹਰੇਕ ਮੁੱਖ ਮੰਤਰੀ ਦੇ ਅੱਗੇ ਹੀ ਖੜਾ ਹੋਇਆ ਤੇ ਉਹਨੂੰ ਸਵਾਲ ਕੀਤੇ ਆ। ਉਹਦਾ ਕਾਰਨ ਇੱਕੋ ਹੀ ਹੈ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਗੁਰੂ ਦੇ ਫਲਸਫੇ ਨਾਲ ਜੁੜਿਆ ਹੋਇਆ, ਜਿਹੜਾ ਸਰਬੱਤ ਦੇ ਭਲੇ ਦਾ ਨਾਂ ਹੈ। ਇਹਨਾਂ ਦੀ ਸੇਵਾ ਘੱਟ ਹੈ, 90% ਮੇਵਾ ਹੈ, 10 ਹੀ ਪਰਸੈਂਟ ਸੇਵਾ ਹੈ, ਸਮਝਦੇ ਹੋ? ਧੰਦਾ ਹੈ। ਜਿੱਦਣ ਪੰਜਾਬ ਦਾ 50-60 ਹਜ਼ਾਰ ਕਰੋੜ ਰੁਪਈਆ ਰੇਤੇ ਚੋਂ, ਸ਼ਰਾਬ ਚੋਂ, ਜ਼ਮੀਨਾਂ ਚੋਂ, ਟਰਾਂਸਪੋਰਟ ਚੋਂ ਪੰਜਾਬ ਦੇ ਖਜ਼ਾਨੇ 'ਚ ਡਿੱਗਣ ਲੱਗ ਗਿਆ, ਡਬਲ ਹੋ ਕੇ 1,20,000 ਕਰੋੜ ਰੁਪਈਆ ਪੰਜਾਬੀਆਂ ਤੇ ਖਰਚਿਆ ਨਹੀਂ ਜਾਣਾ, ਕਿਉਂਕਿ 50,000 ਕਰੋੜ ਖਾ ਜਾਂਦੇ ਆ, 60,000 70,000 ਖਾ ਜਾਂਦੇ ਆ ਤੇ ਸੂਬੇ ਨੂੰ ਕਰਜ਼ਿਆਂ ਤੇ ਚਲਾਉਂਦੇ ਆ। 2 ਸਾਲਾਂ 'ਚ ਇਹਨਾਂ 70,000 ਕਰੋੜ ਕਰਜ਼ਾ ਲੈ ਲਿਆ, ਉੱਤੇ 35-35 ਹਜ਼ਾਰ ਕਰੋੜ ਸੂਦ, 1,40,000 ਕਰੋੜ ਮੋੜਨ ਨੂੰ ਕਰਤਾ। ਕਿੱਥੇ ਔਰ ਉਹ ਮੋੜਨਾ ਪੰਜਾਬ ਦੇ ਲੋਕਾਂ ਨੇ 67,000 ਕਰੋੜ ਇਨਡਾਇਰੈਕਟ ਟੈਕਸ ਦਿੰਦੇ ਆ। ਕਿੱਥੇ 60-70 ਹਜ਼ਾਰ ਕਰੋੜ ਪੰਜਾਬ ਕੋ ਹੋਵੇ, 1,40,000 ਸਾਡਾ ਐਂ ਬਣ ਜੇ, ਪੰਜੀ ਕਰਜ਼ਾ ਨਹੀਂ।
ਸੀਐਮ ਦੇ ਬਰਾਬਰ ਰੈਲੀ ਕਰਤੀ ਤੁਸੀਂ, ਵੱਡਾ ਇਕੱਠ ਵੀ ਕਰ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਸੀਐਮ ਭਰੋਸਾ ਹੀ ਖੋ ਚੁੱਕਿਆ। ਜਿਹੜੇ ਕਹਿੰਦੇ 54,000 ਕਰੋੜ ਰੁਪਏ ਦੀ ਆਮਦਨ ਦੇਵਾਂ, ਆਵਾਜ਼ ਨਹੀਂ ਆਉਂਦੀ, ਜਵਾਬ ਨਹੀਂ ਦਿੰਦਾ। ਉਦੋਂ ਇਹ ਕਹਿੰਦੇ ਸੀ ਤੁਸੀਂ ਯੋਗਾ ਕਰ, ਉਦੋਂ ਇਹ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ ਜਾਊ, ਕੰਪਿਊਟਰ ਦੇ ਉੱਤੇ ਠਾਂ ਕਰਦੇ ਨਕਸ਼ੇ ਮਿਲਣਗੇ। ਹੁਣ 2 ਸਾਲਾਂ ਬਾਅਦ ਜਦੋਂ ਲੋਕ ਸਭਾ ਆ ਗਈ, ਹੁਣ ਕਹਿੰਦੇ ਤੁਹਾਡੇ ਘਰੇ ਭੇਜੂ ਬੰਦਾ। ਉਹ ਘਰੇ ਭੇਜੇਗਾ ਕਿੱਥੋਂ? ਡੀਸੀ ਆਫਿਸ ਤਾਂ ਘਰੇ ਬੈਠਾ ਹੈ। ਉਹ ਤਾਂ ਕਹਿੰਦੇ ਸਾਡਾ ਪਲੈਨਿੰਗ ਕਮਿਸ਼ਨ ਦਾ ਉਹਦੇ ਮਾਸਟਰ ਘਰੇ ਬੈਠੇ ਆ, ਪੀਆਰਟੀਸੀ ਘਰੇ ਬੈਠੀ ਹੈ। ਹਾਂਜੀ, ਜਿਹੜੇ EMPLOYEE ਤੈਨੂੰ ਦੇਖ ਕੇ ਜੈ ਜੈਕਾਰ ਕਰਦੇ ਹੁੰਦੇ ਸੀ, ਤੈਨੂੰ ਗਾਲਾਂ ਕੱਢਦੇ ਮਨ ਮਨ ਪੱਕੀਆਂ ਸੈਕਟਰੀਏਟ ਦੇ ਉੱਤੇ ਖੜੇ ਹੋ ਕੇ। ਪੀਐਸਪੀਸੀਐਲ ਕੰਗਲੀ ਕਰਤੀ, 17,000 ਕਰੋੜ ਦਾ ਕਰਜ਼ਾ 27,000 ਕਰੋੜ, ਇਹਦਾ ਬੜਾ
ਰੈਲੀ ਦੇ ਨੇੜੇ ਅਧਿਆਪਕ ਟੈਂਕੀ ਤੇ ਚੜ੍ਹ ਗਏ ਨੇ।
ਟੈਂਕੀ ਤੇ ਚੜ੍ਹ ਕੇ ਮੈਸਰਖਾਨੇ ਪਿੰਡ 'ਚ ਬੇਰੁਜ਼ਗਾਰ ਅਧਿਆਪਕ।
ਤੇ ਹੁਣ ਕਹਿ ਅਸੀਂ ਤਾਂ ਕਹਿੰਦਾ ਰੈਲੀ ਨਹੀਂ ਹੋਣ ਦਿਆਂਗੇ। ਤੇ ਮੇਰਾ ਫੋਨ ਦੇ ਯਾਰ ਜਰਾ, ਮੇਰਾ ਫੋਨ ਫੜਾਈ। ਨਾ ਨਾ, ਲਿਆ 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 ਫੋਨ ਲਿਆ, ਅੱਜ ਮੈਂ ਤੈਨੂੰ ਦਿਖਾਉਣੀ ਹੈ।
ਸਿੱਧੂ ਸਾਹਿਬ, ਲੋਕਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ।
ਠਹਿਰ ਜਾ ਇੱਕ ਮਿੰਟ, ਇੱਕ ਮਿੰਟ ਮਿੱਤਰਾ ਬੇਟਾ, ਇੱਕ ਮਿੰਟ ਮੇਰੀ ਗੱਲ ਸੁਣ। ਫੋਨ ਲਿਆ ਮੇਰਾ ਯਾਰ, ਮੈਂ ਦਿਖਾਉਣਾ ਤੁਹਾਨੂੰ ਪੰਜਾਬ ਦੇ ਲੋਕ ਇਹਨਾਂ ਬਾਰੇ ਕੀ ਗੱਲਾਂ ਕਰਦੇ ਆ। ਇਹ ਝੂਠ ਦੀ ਮਾਰਕੀਟਿੰਗ ਕਰਕੇ, ਝੂਠ ਨੂੰ ਵੇਚ ਕੇ, ਝੂਠ ਨੂੰ ਅਖਬਾਰਾਂ 'ਚ ਲਾ ਕੇ ਰੋਜ਼ ਲੋਕਾਂ ਦੇ ਪੈਸਿਆਂ ਦੇ ਨਾਲ 6-6 ਲੱਖ ਪ੍ਰਤੀ ਘੰਟੇ ਵਾਲੇ ਹਵਾਈ ਜਹਾਜ਼ 'ਚ ਜਾ ਕੇ ਜਵਾਬ ਨਹੀਂ ਦਿੰਦੇ ਲੋਕਾਂ ਨੂੰ। ਇਹ ਕਹਿੰਦਾ ਹੁੰਦਾ ਸੀ 2 ਘੰਟੇ ਲੱਗਦੇ ਆ ਪੰਜਾਬ ਇਧਰੋਂ ਉਧਰ ਜਾਣ ਨੂੰ, ਹੈਲੀਕਾਪਟਰ ਦੀ ਕੀ ਲੋੜ ਹੈ? ਹੁਣ ਤੂੰ 5 ਸਟੇਟ ਗਾਹ ਤੇ ਮਿੱਤਰ ਪਿਆਰੇ, ਰੋਜ਼ ਰੋਜ਼ ਤੂੰ ਉੱਥੇ ਜਾ ਕੇ 3-3 ਘੰਟੇ ਸਪੀਚਾਂ ਦਿੰਦਾ ਸੀ। ਖੋਦਿਆ ਪਹਾੜ ਨਿਕਲੀ ਚੂਹੀ, 0.5% ਵੋਟ ਨਹੀਂ ਪਈ ਤੈਨੂੰ, ਹਾਰ ਗਿਆ ਓਏ। ਜਿਵੇਂ ਤੇਰੀਆਂ ਜ਼ਮਾਨਤਾਂ ਜਬ ਤੁਸੀਂ ਨਾ ਹਾਰ ਗਿਆ ਓਏ, ਉਦੋਂ ਕਹਿੰਦਾ ਹੁੰਦਾ ਸੀ ਆਹ ਹਾਰ ਗਿਆ, ਉਹ ਹਾਰ ਗਿਆ, ਤੁਸੀਂ ਹਾਰ ਗਏ।
2 ਸਾਲ ਸਰਕਾਰ ਨੂੰ ਹੋਇਆ, ਬੜਾ ਵਿਰੋਧ ਵੇਖਣ ਨੂੰ ਮਿਲ ਰਿਹਾ।
ਮੈਂ ਕਿਹਾ ਵਿਰੋਧ ਲੱਭਣਾ ਨਹੀਂ। ਇਹ ਸਰਦਾਰ ਬਾਦਲ ਨੂੰ ਇਹੀ ਕਿਹਾ ਕਿ ਨਾਮ ਰਚ ਲਓ ਗੁਰੂਆਂ ਦਾ ਫਲਸਫਾ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਹੈ, ਉਹ ਰਚ ਲਓ ਭਾਈ। ਅੱਜ 18 ਕਰੋੜ ਆਬਾਦੀ ਹੁੰਦੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, 18 ਤੋਂ 20 ਕਰੋੜ, ਸਮਝੇ ਨਹੀਂ? 9 ਰਾਜ ਬਣ ਗਏ ਉਹਦੇ ਚੋਂ, 45% ਮੁਸਲਮਾਨ, 20% ਹਿੰਦੂ, ਹਾਂਜੀ, ਤੇ 10-11% ਸਿੱਖ। ਤੇ ਸਰਬੱਤ ਦੇ ਭਲੇ ਗੁਰੂ ਦੇ ਫਲਸਫੇ ਦੇ ਉੱਤੇ ਉਹ ਰਾਜ ਇੰਨੇ ਸਾਲ ਚੱਲਿਆ। ਲੋਹੇ ਚ ਪਵਾਤੇ, ਲੋਹੇ ਦੇ ਚਣੇ ਚ ਪਵਾਤੇ ਵਿਰੋਧੀਆਂ ਨੂੰ। ਗੋਰੇ ਕਦੇ ਸਤਲੁਜ ਨਹੀਂ ਟੱਪੇ ਹੈ। ਕਿਉਂ? ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ। ਗਰੀਬ ਗੁਰਬੇ ਗਊ ਗਰੀਬ ਦੀ ਰੱਖਿਆ ਕੀਤੀ ਹੈ, ਪੰਡਾਂ ਚੱਕੀਆਂ ਗਰੀਬਾਂ ਦੀਆਂ। ਜਾਓ ਅੰਮ੍ਰਿਤਸਰ ਚ ਕਿੱਸੇ ਸੁਣੋ, ਹਰੀ ਸਿੰਘ ਨਲਵਾ ਅਫਗਾਨਿਸਤਾਨ ਤੇ ਅੱਜ ਤੱਕ ਕਿਸੇ ਨੇ ਕਬਜ਼ਾ ਨਹੀਂ ਕੀਤਾ, ਪੂਰੀ ਵਰਲਡ ਚ ਅਮਰੀਕਾ ਵੀ ਰਹਿ ਗਿਆ ਉਹ ਕਰਕੇ ਆ। ਬਾਨੋ ਦਾ ਕਿੱਸਾ ਸੁਣੋ, ਲੋਕ ਕਿਰਦਾਰ ਵਾਲੇ ਸੀ। ਇਹ ਉਹ ਕਹਿੰਦਾ ਤੇਰਾ ਤੇਰਾ, ਇਹ ਕਹਿੰਦਾ ਮੇਰਾ। ਉਹ ਕਹਿੰਦਾ ਸਰਬੱਤ ਦਾ ਭਲਾ, ਇਹ ਕਹਿੰਦਾ ਪਹਿਲਾਂ ਮੇਰੇ ਘਰ ਦਾ ਭਲਾ। ਪੰਜਾਬ ਕਿਵੇਂ ਖੜਾ ਹੋ ਜੂ?
ਰਣਨੀਤੀ ਕੀ ਹੈ 2024 ਦੀ ਇਲੈਕਸ਼ਨ ਨੂੰ ਲੈ ਕੇ?
ਕੋਈ ਰਣਨੀਤੀ ਨਹੀਂ, ਇੱਕੋ ਰਣਨੀਤੀ ਹੈ, ਗੁਰੂ ਦੇ ਫਲਸਫੇ ਦਾ ਪ੍ਰਚਾਰ, ਗੁਰੂ ਦਾ ਨੌਕਰ, ਗੁਰੂ ਦਾ ਕੂਕਰ, ਗੁਰੂ ਦਾ ਮਰਜੀਵੜਾ, ਸਮਝਿਆ ਨਹੀਂ? ਸਾਰੇ ਪੰਜਾਬ 'ਚ ਫਿਰੂੰ, ਲੋਕਾਂ 'ਚ ਅਲਖ ਜਗਾਊਂ, ਇਹਨਾਂ ਮਖੌਟੇਬਾਜ਼ ਲੋਕਾਂ ਦਾ ਰਾਜ ਫਾਸ਼ ਕਰੂੰ। ਆ ਹੁਣ ਜਰਾ ਦੇਖਿਓ ਜਰਾ, ਆਹ ਦੇਖੋ ਵੀਆਈਪੀ ਕਲਚਰ ਅਸੀਂ ਬੰਦ ਕਰ ਦਿਆਂਗੇ। ਕੀ ਕਰਦੇ ਜੀ? ਵੀਆਈਪੀ ਕਲਚਰ ਬੰਦ ਕਰ ਦਿਆਂਗੇ। ਲਓ ਦੇਖੋ, ਤੁਹਾਨੂੰ ਕਹਿੰਦਾ ਦਿਖਾਨਾ ਮੈਂ ਵੀਆਈਪੀ ਕਲਚਰ ਬੰਦ, ਮੈਂ ਹੁਣ ਦਿਖਾਨਾ ਤੁਹਾਨੂੰ। ਲਓ ਜੀ, ਆਹ ਦੇਖੋ, ਹੁਣ ਇਹਨੂੰ ਨੋਟ ਕਰਿਓ ਇਹ ਕੀ ਕੀ ਚੱਲ ਰਿਹਾ। ਇਹ ਪਤਾ ਨਹੀਂ ਮਾਤਾ ਜੀ ਨੇ, ਪਤਾ ਨਹੀਂ ਸਾਡੀ ਭਰਜਾਈ ਹੈ ਮਾਂ ਵਰਗੀ, ਠੀਕ ਹੈ ਨਹੀਂ? ਇਹ ਦੇਖਿਓ ਜਰਾ, ਇਹ ਦੇਖੋ ਜਰਾ, ਜਰਾ ਇੱਕ ਮਿੰਟ ਦੇਖੋ, ਇਹ ਕਿਸੇ ਆਮ ਬੰਦੇ ਨੇ ਬਣਾਈ। ਦੇਖੋ ਜੀ, ਇੱਕ ਮਿੰਟ ਦੇਖ ਦੇਖ ਦੇਖੋ,
ਇਹ ਕਾਫਲਿਆਂ ਦਾ ਪਹਿਲਾਂ ਵੀ ਰਾਜਨੀਤੀ ਹੁੰਦੀ ਰਹੀ ਹੈ।
ਆਹ ਦੇਖ, ਇਹ ਕੀ ਕਹਿੰਦੇ ਸੀ? ਕਹਿੰਦੇ 2000 ਦੱਬਣ ਨੂੰ ਕੋਈ ਰੈਲੀ ਨਹੀਂ, ਚਾਰ ਬੰਦੇ ਚਾਹੀਦੇ। 1200 ਨੇ, ਸਕੂਲ 'ਚ ਛੁੱਟੀ ਹੋ ਜਾਂਦੀ। ਸੁਣ ਮੁਰਗੀ ਖੋਲ ਹੁਣ ਅੱਧੀ ਪਰਸੈਂਟ ਨੋਟਾ ਤੋਂ ਘੱਟ ਵੋਟਾਂ ਨੇ।
ਮੁਰਗੀ ਖਾਨੇ ਦੀ ਵੀ ਗੱਲ ਚੱਲੀ।
ਤੁਸੀਂ ਲੋਕ ਸਭਾ 'ਚ ਇੱਕ ਬੰਦਾ ਤੁਹਾਡਾ, ਉਹ ਮਾਨ ਸਾਹਿਬ ਹਰ ਗਿਆ ਓਏ, ਇੱਕ ਬੰਦਾ ਤੁਹਾਡਾ ਲੋਕ ਸਭਾ 'ਚ। ਗੱਲਾਂ ਦੇ ਕੜਾਹ ਨਾ ਵਰਤਾ, ਠੋਕ ਤੇ ਹਿੰਦੁਸਤਾਨ ਵਾਲਿਆਂ ਨੇ, ਹੁਣ ਪੰਜਾਬ ਠੋਕੂ।
Thank you. Thank you.